ਵਿੱਚੋਂ ਬੰਦੇ ਨੂੰ ਗ੍ਰਿਫਤਾਰ ਨਹੀਂ ਕਰਦੀਆਂ ਸੀ। ਇਹ ਪਿੰਡ ਨਗਰ, ਇਹ ਦੂਜੀ ਰਿਆਸਤ ਦਾ ਨਗਰ ਸੀਗਾ। ਇਸ ਕਰਕੇ ਇੱਥੇ ਉਹਨਾਂ ਨੇ ਬੜਾ ਇਕੱਠ ਕਰਕੇ ਜਦੋਂ 1931 ਦੇ ਵਿੱਚ ਉਸ ਮੁਹਿੰਮ ਦੇ ਵਿੱਚ ਇੱਕ ਰੂਹ ਫੂਕੀ, ਜਿਹੜੀ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਬਾਅਦ ਫੂਕਦੇ ਆਏ ਨੇ। ਉਹਨਾਂ ਨੇ ਆਜ਼ਾਦੀ ਦੇ ਲਈ ਇਸ ਨਗਰ ਦੇ ਵਿੱਚ ਖੜ੍ਹ ਕੇ ਸਪਸ਼ਟ ਆਜ਼ਾਦੀ ਦੇ ਵਾਸਤੇ ਸਪੀਚ ਕੀਤੀ, ਜਿਸ ਸਪੀਚ ਦੇ ਦੌਰਾਨ ਉਹਨਾਂ ਨੂੰ ਇੱਥੋਂ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਅੱਜ ਆਪਾਂ ਸਾਧ ਸੰਗਤ ਜੀ ਇੱਥੇ ਇਕੱਤਰ ਹੋਏ ਹਾਂ। ਸਾਧ ਸੰਗਤ ਜੀ, ਜਿਹੜਾ ਕਿ ਕਾਨੂੰਨ ਉਸ ਸਮੇਂ ਵੀ ਦੁਰਵਰਤੋਂ ਕਰਕੇ ਸਰਦਾਰ ਸੇਵਾ ਸਿੰਘ ਠੀਕਰੀ ਵਾਲੇ ਨੂੰ ਸ਼ਹੀਦ ਕੀਤਾ ਗਿਆ, ਉਸੇ ਤਰ੍ਹਾਂ ਜਿਹੜੇ ਸਾਡੇ ਲੱਖਾਂ ਹੀ ਨੌਜਵਾਨ ਇਹਨਾਂ ਕਾਨੂੰਨਾਂ ਦੀ ਭੇਟ ਚੜ੍ਹ ਗਏ ਨੇ, ਇਹਨਾਂ ਕਾਨੂੰਨਾਂ ਦੀਆਂ ਦੁਰਵਰਤੋਂ ਕਰਕੇ ਸਰਕਾਰਾਂ ਨੇ ਸਾਡੇ ਨੌਜਵਾਨਾਂ ਦੇ ਖੂਨ ਦੇ ਨਾਲ ਹੋਲੀ ਖੇਡੀ ਹੈ। ਇਸ ਕਰਕੇ ਅਸੀਂ ਸੰਗਤਾਂ ਦੀ ਕਚਹਿਰੀ ਦੇ ਵਿੱਚ ਇਹ ਦੱਸਣਾ ਚਾਹੁੰਦੇ ਹਾਂ ਕਿ ਇਕੱਲੇ ਸੇਵਾ ਸਿੰਘ ਠੀਕਰੀ ਵਾਲੇ ਦੇ ਨਾਲ ਇਹ ਕੁਝ ਨਹੀਂ ਹੋਇਆ। ਉਸ ਤੋਂ ਬਾਅਦ ਜੋ ਮੁਹਿੰਮ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਚਲਾਈ, ਜਿਸ ਮੁਹਿੰਮ ਨੂੰ ਲੈ ਕੇ ਸਾਡੇ ਨੌਜਵਾਨਾਂ ਨੇ ਸਾਡੇ ਪਾਣੀਆਂ ਨੂੰ ਲੈ ਕੇ, ਸਾਡੀ ਹੋਂਦ ਨੂੰ ਲੈ ਕੇ ਉਹ ਗੱਲਾਂ ਵਾਸਤੇ ਸੰਘਰਸ਼ ਸ਼ੁਰੂ ਕੀਤੇ। ਉਹ ਜਿੰਨੇ ਵੀ ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸਾਡੀਆਂ ਡਰੇਨਾਂ ਦੇ ਉੱਤੇ, ਨਹਿਰਾਂ ਦੇ ਉੱਪਰ ਉਹਨਾਂ ਦੇ ਖੂਨ ਦੇ ਨਾਲ ਹੋਲੀ ਖੇਡੀ ਹੈ। ਸਾਧ ਸੰਗਤ ਜੀ, ਇਹ ਸਪਸ਼ਟ ਰੂਪ ਦੇ ਵਿੱਚ ਉਹ ਦੁਖਾਂਤ ਜੋ ਠੀਕਰੀਵਾਲ ਸੇਵਾ ਸਿੰਘ ਦੇ ਨਾਲ ਵਾਪਰਿਆ, ਸਾਡੀ ਕੌਮ ਦੇ ਨਾਲ ਲਗਾਤਾਰ ਵਾਪਰਦਾ ਆਉਂਦਾਗਾ, ਅੱਜ ਵੀ ਰੁਕਣ ਦਾ ਨਾਂ ਨਹੀਂ ਲੈ ਰਿਹਾਗਾ। ਅਸੀਂ ਚਾਹੇ ਹੁੱਬ ਹੁਬਾ ਕੇ ਕਹਿੰਦੇ ਰਹੀਏ, ਜਦੋਂ ਕਾਂਗਰਸ ਸਰਕਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਫੌਜਾਂ ਚਾੜ੍ਹ ਕੇ ਹਿੰਦ ਹਕੂਮਤ ਦੀਆਂ ਢਹਿ ਢੇਰੀ ਕੀਤਾ, ਉਸ ਤੋਂ ਬਾਅਦ ਅਕਾਲੀ ਦਲ ਦੀ ਸਰਕਾਰ ਬਣੀ, ਸਾਡੇ ਮਨਾਂ ਦੇ ਵਿੱਚ ਹੌਸਲੇ ਆਏ ਕਿ ਸ਼ਾਇਦ ਆ ਸੁਖਬੀਰ ਸਿੰਘ ਆ, ਪ੍ਰਕਾਸ਼ ਸਿੰਘ ਬਾਦਲ ਹੋਣੀਂ, ਸੁਰਜੀਤ ਸਿੰਘ ਬਰਨਾਲੇ ਹੋਣੀਂ ਸਾਡੀ ਕੌਮ ਨੂੰ ਜਿਹੜੀ ਸਾਡੇ ਕਾਂਗਰਸ ਨੇ ਸਾਡੇ ਤੇ ਅਤਿਆਚਾਰ ਕੀਤਾਗਾ, ਸਾਨੂੰ ਉਹ ਤੋਂ ਕੁਛ ਰਾਹਤ ਮਿਲੂਗੀ। ਸਾਧ ਸੰਗਤ ਜੀ, ਰਾਹਤ ਕੀ ਮਿਲਣੀ ਸੀ? ਇਹਨਾਂ ਨੇ ਕੀਤਾ ਕੀ ਸਾਡੀ ਕੌਮ ਨਾਲ? ਜਿਹੜੇ ਰਜਵਾੜੇ ਉਹਨਾਂ ਮੁਲਾਜ਼ਮਾਂ ਨੇ, ਪੁਲਿਸ ਅਫਸਰਾਂ ਨੇ ਸਾਡੇ ਝੂਠੇ ਮੁਕਾਬਲੇ ਕਰਕੇ ਨੌਜਵਾਨੀ ਦੇ ਦਿਨ ਦਿਹਾੜੇ ਮੁਕਾਬਲੇ ਬਣਾਏ, ਉਹਨਾਂ ਹੀ ਉਹ ਪੁਲਿਸ ਮੁਲਾਜ਼ਮਾਂ ਨੂੰ ਨਵਾਜਿਆ ਗਿਆ, ਅਹੁਦੇ ਦੇ ਕੇ ਸਾਡੇ ਉੱਤੇ ਬਿਠਾਇਆ ਗਿਆ। ਸਾਡੀ ਕੌਮ ਦੀ ਫੇਰ ਹੂਕ।
ਨਿਕਲੀ, ਇਹ ਕੀ ਹੋ ਗਿਆ? ਇਹਨਾਂ ਤੋਂ ਸਾਨੂੰ ਆਸ ਸੀ। ਪਰ ਸਾਧ ਸੰਗਤ ਜੀ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਕੱਲਾ ਅਕਾਲੀ ਦਲ ਦਾ ਮੁਖੌਟਾ ਪਾਇਆ ਹੋਇਆ ਸੀ, ਉਹ ਤਾਂ ਆਰਐਸਐਸ ਦੀ, ਉਹ ਭਾਜਪਾ ਦੀ ਟੀਮ ਸੀਗੀ। ਸੁਣਵਾਈ ਨਹੀਂ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਕੋਈ ਕਿਸੇ ਨੂੰ ਪੁੱਛਦਾ ਨਹੀਂਗਾ। ਚੱਕ ਕੇ ਨੌਜਵਾਨਾਂ ਨੂੰ ਬਰਾਮਦਗੀ ਕਰਾਉਣ ਵਾਸਤੇ ਝੂਠੇ ਪੁਲਿਸ ਮੁਕਾਬਲੇ ਬਣਾ ਦਿੱਤੇ ਨੇ ਤੇ ਗੋਲੀ ਵੀ। ਖਾਲਸਾ ਭਿੰਡਰਾਂ ਵਾਲਿਆਂ ਤੋਂ ਬਾਅਦ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਸਰਦਾਰ ਸਿਮਰਨਜੀਤ ਸਿੰਘ ਮਾਨ ਲਗਾਤਾਰ ਕੌਮ ਦੀ ਗੱਲ ਕਰਦੇ ਨੇ, ਚਾਹੇ ਉਹ ਪਾਵਰ ਦੇ ਵਿੱਚ ਹੋਣ, ਚਾਹੇ ਪਾਵਰ ਤੋਂ ਬਾਹਰ ਹੋਣ, ਉਹ ਨੌਜਵਾਨੀ ਦੇ ਨਾਲ ਖੜਦੇ ਨੇ।